ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਮੈਂ ਸੈਰ ਕਰਕੇ ਆਈ ਸੀ ਤਾਂ ਇੱਧਰ ਆਹ ਦੇਖ ਲਓ, ਨਿਆਣੇ ਪੱਗਾਂ ਦੀਆਂ ਪੂਣੀਆਂ ਕਰੀ ਜਾਂਦੇ ਆ। ਪਹਿਲਾਂ ਤਾਂ ਉੱਠਦੇ ਨਹੀਂ ਹੈਗੇ ਜਲਦੀ, ਮੁੜ ਕੇ ਫਿਰ ਦੋਨੇ, ਇੱਕ ਜਣਾ ਉੱਧਰ ਲੱਗਾ ਹੋਇਆ ਆ ਤੇ ਇੱਕ ਜਣਾ ਉੱਧਰ ਲੱਗਾ ਆ। ਮੈਂ ਵੀ ਲਾਈਨਿੰਗ ਧੋ ਕੇ ਸੁੱਕਣੇ ਪਾਈ ਆ, ਮੈਂ ਵੀ ਗਈ ਸੂਟ ਸੀਣਾ ਆ ਭੈਣ ਜੀ ਹੁਣਾਂ ਦਾ। ਇਹ ਦੇਖ ਲਓ, ਦੋਨੇ ਜਣੇ ਹੁਣ ਪੂਣੀਆਂ ਕਰੀ ਜਾਂਦੇ। ਪਹਿਲਾਂ ਬੰਦਾ ਟਾਈਮ ਨਾਲ ਉੱਠ ਜਾਵੇ, ਪਰ ਨਹੀਂ, ਆਪ ਐਨ ਟਾਈਮ 'ਤੇ ਉੱਠਦੇ ਆ। ਤੇ ਮੈਂ ਫਿਰ ਸੈਰ ਕਰਕੇ ਆ ਕੇ ਨਾ, ਮੈਂ ਥੋੜ੍ਹੇ ਜਿਹੇ ਜਿੱਦਾਂ ਆ ਕੇ ਪਹਿਲਾਂ ਚਨੇ ਖਾ ਲੈਂਦੀ ਹਾਂ ਥੋੜ੍ਹੇ ਜਿਹੇ। ਤੇ ਆਹ ਦੇਖੋ, ਇੰਨੇ ਕੁ ਖਾਂਦੀ ਹਾਂ, ਪਰ ਜ਼ਿਆਦਾ ਨਹੀਂ, ਇੰਨੇ ਕੁ ਚਨੇ ਖਾ ਲੈਂਦੀ ਹਾਂ। ਲੋਕੀ ਤਾਂ ਚਨਿਆਂ ਦੇ ਨਾਲ ਗੁੜ ਖਾਂਦੇ ਆ, ਤੇ ਮੈਂ ਪੀ ਲੈਂਦੀ ਹਾਂ, ਦੇਖ ਲਓ, ਚਾਹ ਪੌਣਾ ਗਲਾਸ, ਉਹ ਵੀ ਥੋੜ੍ਹਾ ਨਾ ਬਹੁਤਾ। ਤੇ ਚਾਹ ਪੀ ਕੇ ਫਿਰ ਮੈਂ ਇੱਧਰ ਕੱਪੜਿਆਂ ਦੀ ਟੋਕਰੀ ਰੱਖੀ ਆ, ਇਹ ਧੋਣੀ ਆ, ਮਸ਼ੀਨ 'ਚ ਕੱਪੜੇ ਪਾਉਂਗੀ ਤੇ ਵਹੁਟੀ ਨੇ ਬਣਾਉਣਾ ਖਾਣਾ, ਫਿਰ ਬੱਚੇ ਜਾਣਗੇ ਆਪਣੇ ਆਪਣੇ ਕੰਮਾਂ 'ਤੇ। ਤੇ ਹਜੇ ਤਾਂ ਪੂਣੀਆਂ ਕਰਦੇ ਆ, ਮਾਰੋ ਮਾਰ ਲੱਗੇ ਹੋਏ ਫਟਾਫਟ, ਵੀ ਬੰਦਾ ਪਹਿਲਾਂ ਹੀ ਟਾਈਮ ਨਾਲ ਉੱਠ ਜਾਵੇ। ਕਹਿੰਦੇ ਹੁੰਦੇ ਆ, ਕੁਵੇਲੇ ਦੀਆਂ ਫਿਰ ਟੱਕਰਾਂ ਹੀ ਹੁੰਦੀਆਂ ਆ। ਜਦ ਮੈਂ ਨਿਕਲੀ ਬਾਹਰ, ਮੈਂ ਕਿਹਾ ਚੱਲ ਭਿੰਡੀਆਂ ਦੇਖਦੀ ਹਾਂ। ਜਦ ਮੈਂ ਭਿੰਡੀਆਂ ਨੂੰ ਦੇਖਿਆ ਤਾਂ ਆਹ ਦੇਖੋ ਇੱਧਰ ਹੈ ਨਾ, ਇਹਨਾਂ ਨੂੰ ਆਹ ਲਾਲ ਜਿਹਾ ਕੀੜਾ ਜਿਹੜਾ ਆ ਉਹ ਲੱਗ ਗਿਆ ਆ। ਤੇ ਇਹ ਪਤਾ ਨਹੀਂ ਕਿੱਥੋਂ ਇੰਨੇ ਕੀੜੇ ਆ ਗਏ, ਇੰਨੇ ਲਾਲ ਕੀੜੇ ਆ ਗਏ ਆ। ਇਹਨਾਂ ਨੇ ਤਾਂ ਸਾਰੇ ਫੁੱਲ ਖਾ ਲਏ, ਭਿੰਡੀਆਂ ਵੀ ਖਾ ਲਈਆਂ ਆ। ਤਾਂ ਮੈਨੂੰ ਤੁਸੀਂ ਹੈ ਨਾ ਇਹ ਕਮੈਂਟ ਕਰਕੇ ਮੈਨੂੰ ਕਮੈਂਟਾਂ 'ਚ ਦੱਸੋ, ਕੋਈ ਘਰੇਲੂ ਉਪਾਅ ਇਹਨਾਂ ਦਾ ਹੈਗਾ ਆ ਵੀ ਆਪਾਂ ਇਹਨਾਂ ਨੂੰ ਕਿਸੇ ਘਰੇਲੂ ਕੋਈ ਚੀਜ਼ ਬਣਾ ਕੇ ਇਹਨੂੰ ਪਾਈਏ ਤਾਂ ਜੋ ਕੀੜੇ ਜਿਹੜੇ ਭੱਜ ਜਾਣ, ਭਿੰਡੀਆਂ ਬਚੀਆਂ ਰਹਿਣ, ਨਹੀਂ ਤਾਂ ਫਿਰ ਪੱਟਣੀਆਂ ਤਾਂ ਪੈ ਹੀ ਜਾਣੀਆਂ ਆ, ਹੈ ਨਾ। ਦੇਖੋ ਤਾਂ ਕਿੰਨੇ ਲਾਲ ਕੀੜੇ ਆ, ਸੱਚੀ ਇਹਨਾਂ ਨੇ ਬੜਾ ਮੇਰਾ ਮਨ ਖਰਾਬ ਹੋਇਆ ਜਦ ਮੈਂ ਦੇਖਿਆ ਵੀ ਇਹ ਤਾਂ ਫੁੱਲ ਵੀ ਖਾਈ ਜਾਂਦੇ, ਭਿੰਡੀਆਂ ਵੀ ਖਾਈ ਜਾਂਦੇ ਆ। ਮੈਨੂੰ ਪਹਿਲਾਂ ਪਤਾ ਹੀ ਨਹੀਂ ਸੀ। ਮੈਂ ਕਿਹਾ ਚੱਲ ਕੋਈ ਨਾ, ਬੈਠੇ ਆ, ਤੇ ਇੱਕ ਦੋ ਸੀਗੇ ਪਹਿਲਾਂ, ਮੈਂ ਕਿਹਾ ਕੋਈ ਗੱਲ ਨਹੀਂ, ਪੱਤੇ ਆ ਤੇ ਬੈਠੇ ਬੈਠੇ ਰਹਿਣ। ਮੈਨੂੰ ਨਹੀਂ ਸੀ ਪਤਾ ਵੀ ਇਹ ਫੁੱਲ ਖਾਂਦੇ ਤੇ ਭਿੰਡੀਆਂ ਖਾਂਦੇ ਆ। ਜਦ ਦੇਖਿਆ ਤੇ ਇਹ ਤਾਂ ਭਿੰਡੀਆਂ ਖਾਈ ਜਾਂਦੇ ਸਾਰੀਆਂ ਹੀ। ਤੇ ਆ ਇੱਧਰ ਦੇਖੋ, ਮੈਂ ਇੱਦਾਂ ਭਿੰਡੀਆਂ ਬੀਜੀਆਂ, ਮੈਂ ਬੜੀ ਸਾਫ਼ ਸਫਾਈ ਨਾਲ ਭਿੰਡੀਆਂ ਬੀਜੀਆਂ ਹੋਈਆਂ ਆ। ਮੈਨੂੰ ਨਾ ਇੱਦਾਂ ਚੀਜ਼ਾਂ ਬੀਜਣ ਦਾ ਬੜਾ ਹੀ ਸ਼ੌਂਕ ਆ। ਥੋੜ੍ਹਾ ਜਿਹਾ ਮੈਂ ਪੁਦੀਨਾ ਵੀ ਲਾਇਆ ਆ ਵਿੱਚ, ਆ ਮਿਰਚਾਂ ਦੇ ਬੂਟੇ ਵੀ ਆ, ਟਮਾਟਰਾਂ ਦੇ ਉੱਦਾਂ ਸੁੱਕ ਗਏ ਆ। ਤੇ ਤੁਸੀਂ ਮੈਨੂੰ ਹੈ ਨਾ ਜ਼ਰੂਰ ਇਹ ਤੁਸੀਂ ਦੱਸੋ ਵੀ ਮੈਂ ਇਹਨਾਂ ਨੂੰ ਕਿੱਦਾਂ ਭਜਾਵਾਂ, ਵੀ ਕੀ ਇਹਦਾ ਕੀ ਬਣਾ ਕੇ ਇਹਨੂੰ ਪਾਵਾਂ। ਇੱਕ ਇੱਥੋਂ ਭਾਈ ਆਇਆ ਸੀਗਾ ਬੰਦਾ, ਤੇ ਉਹ ਕਹਿੰਦਾ ਆ ਵੀ ਤੁਸੀਂ ਇਹਨੂੰ ਨਿੰਮ ਦਾ ਪਾਣੀ ਪਾ ਦਿਓ, ਨਿੰਮ ਰਿੰਨ੍ਹ ਕੇ ਠੰਡਾ ਕਰਕੇ ਪਾਣੀ, ਉਹਦਾ ਛਿੜਕਾਅ ਕਰੋ ਵੀ ਉਹਦੇ ਨਾਲ ਹਟ ਜਾਣਗੇ। ਤੁਸੀਂ ਵੀ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸੋ ਵੀ ਮੈਂ ਇਹ ਕਿਸ ਤਰ੍ਹਾਂ ਕੀੜੇ ਭੱਜਣਗੇ, ਵੀ ਮੈਂ ਇਹਨਾਂ ਨੂੰ ਕੀ ਪਾਵਾਂ, ਹੈ ਨਾ। ਤੇ ਤੁਸੀਂ ਚੱਲਦੀ ਚੱਲਦੀ ਵੀਡੀਓ ਮੇਰੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਸੀਂ ਫਿਰ ਚੇਤਾ ਭੁਲਾ ਦਿੰਦੇ ਆ, ਕਰਦੇ ਨਹੀਂ ਹੈਗੇ। ਵੀਡੀਓ ਨੂੰ ਲਾਈਕ ਵੀ ਨਹੀਂ ਕਰਦੇ, ਸ਼ੇਅਰ ਵੀ ਨਹੀਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਹ ਦੇਖ ਲਓ, ਇਸ ਤਰ੍ਹਾਂ ਦੇ ਕੀੜੇ ਆ। ਆਹ ਦੇਖ ਲਓ, ਇੱਦਾਂ ਦੇ ਮੋਟੇ ਮੋਟੇ ਕਾਲੇ ਜਿਹੇ ਤੇ ਲਾਲ ਜਿਹੇ।
ਮੈਂ ਇਹਨਾਂ ਦਾ ਕੀ ਇਲਾਜ ਕਰਾਂ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਦੇਖੋ, ਮੈਂ ਇੱਥੇ ਨਾ ਪ੍ਰੈਸ਼ਰ ਦੇ ਨਾਲ ਪਾਣੀ ਵੀ ਪਾਇਆ, ਇਹ ਨਹੀਂ ਜਾਂਦੇ ਹੈਗੇ। ਡੰਡੇ ਦੇ ਨਾਲ ਮੈਂ ਇੱਦਾਂ ਉੱਪਰੋਂ ਹਿਲਾਏ ਬੂਟੇ, ਤਾਂ ਵੀ ਨਹੀਂ ਇਹ ਜਾਂਦੇ ਹੈਗੇ। ਮੁੜ ਕੇ ਫੇਰ ਉੱਤੇ ਆ ਕੇ ਬਹਿ ਜਾਂਦੇ ਆ ਘੁੰਮ ਘੁੰਮ ਕੇ। ਆਹ ਦੇਖ ਲਓ, ਸਾਰੇ ਖਾ ਲਏ। ਇੱਧਰ ਦੇਖੋ ਤੁਸੀਂ, ਆਹ ਜਿੰਨੀਆਂ ਵੀ ਭਿੰਡੀਆਂ ਲੱਗੀਆਂ ਨਾ, ਇਹਨਾਂ ਨੇ ਆਹ ਹਾਲ ਕਰ ਦਿੱਤਾ ਆ ਇਹਨਾਂ ਦਾ। ਆਹ ਦੇਖੋ ਕੀ ਬਣ ਗਿਆ ਇਹਨਾਂ ਦਾ, ਦੇਖ ਲਓ। ਤੁਸੀਂ ਸਾਰੇ ਮੇਰੀ video ਨੂੰ ਦੇਖਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਤੁਸੀਂ ਇਸੇ ਤਰ੍ਹਾਂ ਮੇਰੇ ਚੈਨਲ ਨੂੰ ਪਿਆਰ ਦਿੰਦੇ ਰਿਹਾ ਕਰੋ ਜੀ।